ਜੰਗਲਾਤ ਵਰਕਰ ਯੂਨੀਅਨ ਪੰਜਾਬ ਸੰਬੰਧਿਤ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਚੌਦਾਂ ਸੌ ਛੇ ਬਾਈ ਵੀ ਚੰਡੀਗੜ੍ਹ। ਅੱਜ ਜਿਹੜਾ ਸਾਡਾ ਸਾਡਾ ਅੱਠਵਾਂ ਚੋਣ ਇਜਲਾਸ ਹੋਇਆ, ਉਹਦੇ ਵਿੱਚ ਸਾਨੂੰ ਮੁੜ ਕੇ ਦੁਬਾਰਾ ਫੇਰ ਜਿਹੜਾ ਪ੍ਰਧਾਨ ਚੁਣਿਆ ਗਿਆ। ਲੋਕਾਂ ਨੂੰ ਆਸ ਆ ਕਿ ਸਾਡਾ ਜਿਹੜਾ ਕੰਮ ਉਹ ਨਾ ਖੋਇਆ ਜਾਵੇ। ਸਾਨੂੰ ਵਿਭਾਗ ਦੇ ਅੰਦਰ ਕਈ ਕਈ ਸਾਲ ਜਿਨ੍ਹਾਂ ਨੂੰ ਹੋ ਗਏ ਕੰਮ ਕਰਦਿਆਂ ਨੂੰ, ਉਹਨਾਂ ਦਾ ਇੱਕ ਸੁਪਨਾ ਕਿ ਅਸੀਂ ਪੱਕੇ ਹੋਈਏ। ਇਸ ਕਰਕੇ ਜਿਹੜੀ ਅੱਜ ਨਵੀਂ ਨਵੀਂ ਚੋਣ ਕੀਤੀ ਗਈ ਆ, ਅਸੀਂ ਵਿਸ਼ਵਾਸ ਦਵਾਇਆ ਸਾਡੇ ਸਾਥੀਆਂ ਆਪਣਿਆਂ ਨੂੰ ਕਿ ਜਿੱਦਾਂ ਦਾ ਵੀ ਸਮਾਂ ਆਉਣ ਵਾਲਾ ਸਮਾਂ ਲੜਨ ਦਾ ਸਮਾਂ, ਲੜਾਂਗੇ, ਲੋਕਾਂ ਨੂੰ ਪੱਕੇ ਵੀ ਕਰਾਵਾਂਗੇ ਤੇ ਲੋਕਾਂ ਦਾ ਜਿਹੜਾ ਖੋਇਆ ਜਾ ਕੰਮ ਖੋਇਆ ਜਾ ਰਿਹਾ ਉਹ ਵੀ ਬਚਾਵਾਂਗੇ।
ਲੰਘੇ ਤਿੰਨ ਸਾਲਾਂ ਦੇ ਕਾਰਜਕਾਲ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀਆਂ ਚੁਣੌਤੀਆਂ ਸੀ?
ਦੇਖੋ, ਜਿਹੜੇ ਤਿੰਨ ਸਾਲ ਸਾਡੇ ਲੰਘ ਗਏ, ਉਹਦੇ ਵਿੱਚ ਕਾਫੀ ਜਿਹੜੀਆਂ ਸਾਡੀਆਂ ਪ੍ਰਾਪਤੀਆਂ ਹੋਈਆਂ। ਪਹਿਲਾਂ ਤਾਂ ਛੇ ਛੇ ਮਹੀਨੇ ਸਾਨੂੰ ਤਨਖਾਹ ਹੀ ਨਹੀਂ ਸੀ ਮਿਲਦੀ ਵਰਕਰਾਂ ਨੂੰ ਕੰਮ ਕਰਦਿਆਂ ਨੂੰ। ਅਸੀਂ ਲੜੇ ਹਾਂ, ਲਗਾਤਾਰ ਲੜੇ ਹਾਂ। ਜਿਹੜੀਆਂ ਤਨਖਾਹਾਂ ਲੋਕਾਂ ਨੂੰ ਜਿਹੜੀਆਂ ਹੁਣ ਸਮੇਂ ਸਿਰ ਲੱਗੀਆਂ ਮਿਲਣ, ਲੋਕਾਂ ਦੀ ਜਿਹੜੀ ਇੱਜ਼ਤ, ਜਿੱਥੇ ਓਏ ਕਹਿ ਕੇ ਲੋਕ ਸੰਬੋਧਨ ਅਫਸਰ ਕਰਦੇ ਸੀਗੇ, ਉੱਥੇ ਲੋਕਾਂ ਦੀ ਇੱਜ਼ਤ ਹੋਈ, ਉੱਥੇ ਜੀ ਕਰਕੇ ਇਹਨਾਂ ਨੂੰ ਵੀ ਬੁਲਾਇਆ ਜਾਂਦਾ ਹੈ।
ਅ, ਕੀ ਲੱਗਦਾ, ਪੰਜਾਬ ਸਰਕਾਰ ਤੋਂ ਪਹਿਲਾਂ ਜਿਹੜੀ ਸਰਕਾਰ ਆਈ ਆ, ਉਹਨਾਂ ਦੀ ਜਿਹੜੇ ਲਾਰੇਬਾਜ਼ੀ ਵਧੀ ਵੱਧ ਸੀ ਕਿ ਇਹਨਾਂ ਦੀ ਲਾਰੇਬਾਜ਼ੀ?
ਦੇਖੋ, ਜਿਹੜੀਆਂ ਪਹਿਲਾਂ ਸਰਕਾਰਾਂ ਚੱਲ ਗਈਆਂ ਉਹ ਵੀ ਲਾਰੇਬਾਜ਼ ਸੀ, ਜਿਹੜੇ ਹੁਣ ਆਏ ਆ ਇਹ ਵੀ ਲਾਰੇਬਾਜ਼ ਨੇ। ਕਹਿੰਦੇ ਕੁਝ ਨੇ, ਕਰਦੇ ਕੁਝ ਨੇ। ਕਹਿੰਦੇ ਸੀ ਕੋਈ ਪੰਜਾਬ ਦੇ ਅੰਦਰ ਧਰਨਾ ਨਹੀਂ ਲੱਗੂਗਾ, ਤੁਹਾਡੇ ਸਾਹਮਣੇ ਆ ਅੱਜ ਕਿਹੜਾ ਵਰਗ ਨਹੀਂ, ਹਰ ਵਰਗ ਧਰਨੇ ਤੇ ਆਪਣੀਆਂ ਮੰਗਾਂ ਲਾ ਲਓ ਜਾਂ ਕਿਸਾਨਾਂ ਦੀ ਲਾ ਲਓ ਜਾਂ ਵਿਦਿਆਰਥੀਆਂ ਦੀ ਲਾ ਲਓ, ਕਿਸੇ ਨੂੰ ਨੌਕਰੀ ਨਹੀਂ ਮਿਲਦੀ। ਕੋਈ ਵੀ ਇੱਕ ਕਹਿ ਦਿੰਦੇ ਨੇ ਕਾਗਜ਼ਾਂ 'ਚ ਅਸੀਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ। ਆਹ ਜੰਗਲਾਤ ਦੇ ਕੰਮ ਏ ਪੱਚੀ ਪੱਚੀ ਸਾਲ ਹੋ ਗਏ, ਤੀਹ ਤੀਹ ਸਾਲ ਹੋ ਗਏ, ਬਜ਼ੁਰਗ ਹੋ ਗਏ, ਹਜੇ ਤੱਕ ਜਦੋਂ ਦੀ ਇਹ ਸਰਕਾਰ ਆਈ ਆ ਇੱਕ ਵੀ ਬੰਦਾ ਪੱਕਾ ਨਹੀਂ ਕੀਤਾ।
ਜੰਗਲਾਤ ਕਾਮਿਆਂ ਦੀ ਗੱਲ ਕਰੀਏ ਜਾਂ ਹੋਰ ਯੂਨੀਅਨਾਂ ਦੀ ਜਿਹੜੇ ਕੱਚੇ ਨੇ, ਕੀ ਲੱਗਦਾ ਉਹਨਾਂ ਦੀ ਕੀ ਗਲਤੀ ਆ, ਕਿਉਂ ਸਰਕਾਰ ਬਣਾ ਕੇ ਉਹਨਾਂ ਨੂੰ ਧਰਨੇ ਲਾਉਣੇ ਪੈਂਦੇ ਨੇ?
ਦੇਖੋ, ਇੱਕ ਵਿਸ਼ਵਾਸ ਹੁੰਦਾ, ਜਿਵੇਂ ਪਹਿਲੀਆਂ ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਸੀਗੀਆਂ ਉਹ ਤੋਂ ਦੁਖੀ ਸੀਗੇ ਆਪਾਂ ਵੀ ਤੀਜਾ ਬਦਲ ਆਉਣਾ ਚਾਹੀਦਾ। ਆਸ ਹੁੰਦੀ ਆ ਲੋਕਾਂ ਨੂੰ ਕਿ ਨਵੇਂ ਕੋਈ ਲੋਕ ਆਉਣਗੇ, ਨਵੇਂ ਸਾਡੇ ਕੰਮ ਹੋਣਗੇ, ਪਰ ਨੀਤੀਆਂ ਉਹੀ ਨੇ, ਕੋਈ ਫਰਕ ਨਹੀਂ। ਸਮਾਂ ਕਿ ਅੱਗੇ ਨਾਲੋਂ ਲੋਕਾਂ ਦੀ ਜਿਹੜੀ ਆ ਉਹ ਤੁਹਾਡੇ ਸਾਹਮਣੇ ਭੈਣਾਂ ਦੀਆਂ ਚੁੰਨੀਆਂ ਲਾਹੀਆਂ ਜਾਂਦੀਆਂ, ਜੇ ਕੋਈ ਹੱਕ ਮੰਗਦਾ ਉਹਨਾਂ ਨੂੰ ਡੰਡਾ ਮਾਰੇ ਡੰਡੇ ਮਾਰੇ ਜਾਂਦੇ ਨੇ, ਉਹਨਾਂ ਪਰ ਪਰਚੇ ਦਰਜ ਕੀਤੇ ਜਾਂਦੇ ਨੇ। ਇਸ ਕਰਕੇ ਕੋਈ ਬਹੁਤੀ ਵੱਡੀ ਆਸ ਨਹੀਂ ਰੱਖੀ ਜਾ ਜਾ ਸਕਦੀ ਸਰਕਾਰ ਦੇ।
ਪ੍ਰਕਾਸ਼ ਸਿੰਘ ਬਾਦਲ ਹੋ ਗਏ, ਕੈਪਟਨ ਅਮਰਿੰਦਰ ਸਿੰਘ ਹੋ ਗਏ ਜਾਂ ਫਿਰ ਭਗਵੰਤ ਮਾਨ ਹੋ ਗਏ, ਕੀ ਲੱਗਦਾ ਕਿ ਜੇਕਰ ਇਹੋ ਜਿਹੇ ਚਿਹਰੇ ਆਉਂਦੇ ਰਹਿਣਗੇ ਜਾਂ ਸਰਕਾਰਾਂ ਇਹੀਓ ਰਵੱਈਆ ਰੱਖਣਗੀਆਂ ਤੇ ਵਰਕਰ ਕੀ ਕਰੇ?
ਦੇਖੋ, ਸਰਕਾਰਾਂ ਦਾ ਆਪਣਾ ਕੰਮ ਆ। ਸਰਕਾਰਾਂ ਨੇ ਹਮੇਸ਼ਾ ਹੀ ਜਿਹੜੇ ਸਾਡੇ ਕੰਮ ਕਰਨ ਵਾਲੇ ਕਿਰਤੀ ਲੋਕ ਨੇ, ਕਿਸਾਨ ਨੇ, ਉਹਨਾਂ ਨਾਲ ਹਮੇਸ਼ਾ ਧੱਕਾ ਹੀ ਕਰਨਾ। ਉਹ ਨਹੀਂ ਚਾਹੁੰਦੇ ਕਿ ਉਹਨਾਂ ਨੂੰ ਕੋਈ ਬੈਨੀਫਿਟ ਮਿਲ ਜਾਵੇ। ਉਹ ਇਹੀ ਚਾਹੁੰਦੇ ਨੇ ਕਿ ਇਹਨਾਂ ਦਾ ਜਿੱਥੋਂ ਘੱਟ ਤੋਂ ਘੱਟ ਬੈਨੀਫਿਟ ਮਿਲੇ, ਵੱਧ ਤੋਂ ਵੱਧ ਇਹਨਾਂ ਦਾ ਜਿਹੜਾ ਨੁਕਸਾਨ ਹੋਵੇ। ਸਰਕਾਰਾਂ ਬਹੁਤਾ ਕੁਝ ਨਹੀਂ ਦੇ ਸਕਦੀਆਂ। ਜੇ ਆਪਾਂ ਮਾੜਾ ਮੋਟਾ ਸੰਘਰਸ਼ ਕਰਾਂਗੇ, ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਵੇਲੇ ਸੰਘਰਸ਼ ਕੀਤਾ, ਮੋਰਚੇ ਲਾਏ ਨੇ, ਤਾਂ ਜਾ ਕੇ ਅੱਠ ਸੌ ਛਿਆਸੀ ਬੰਦੇ ਪੱਕੇ ਹੋਏ ਸੀ ਜੰਗਲਾਤ ਵਿਭਾਗ ਦੇ। ਨਹੀਂ ਤਾਂ ਇਹ ਸਰਕਾਰਾਂ ਕਹਿੰਦੀਆਂ ਸੀਗੀਆਂ ਤੇ ਵਿਭਾਗ ਦੇ ਕਰਮਚਾਰੀ ਵੀ ਇਹ ਗੱਲ ਕਹਿੰਦੇ ਸੀਗੇ ਕਿ ਵਣ ਵਿਭਾਗ ਦੇ ਅੰਦਰ ਕੋਈ ਬੰਦਾ ਪੱਕਾ ਨਹੀਂ ਹੋ ਸਕਦਾ।
ਧੰਨਵਾਦ ਸਰ।
ਸਾਹਿਬ ਤੁਸੀਂ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਥੇ ਇਜਲਾਸ ਸੀਗਾ ਜੀ।
ਅੱਜ ਜਿਹੜਾ ਸੀਗਾ ਜੰਗਲਾਤ ਵਰਕਰ ਯੂਨੀਅਨ, ਜਿਹੜੀ ਸਾਡਾ ਫੈਡਰੇਸ਼ਨ ਦਾ ਇੱਕ ਅਹਿਮ ਅੰਗ ਹੈ, ਉਹਨਾਂ ਦਾ ਆਪਣਾ ਅੱਠਵੀਂ ਜਿਹੜੀ ਕਾਨਫਰੰਸ ਸੀਗੀ, ਇਹਦੇ ਵਿੱਚ ਜਿੱਥੇ ਉਹਨਾਂ ਨੇ ਪਿਛਲੇ ਕੰਮਾਂ ਦਾ ਉਹਦੀ ਕੀਤੀ ਹੈ, ਵਿਆਖਿਆ ਕੀਤੀ ਹੈ, ਉਹਦਾ ਪੂਛਣ ਕੀਤੀ ਹੈ, ਉੱਥੇ ਆਉਣ ਵਾਲੀਆਂ ਚੁਣੌਤੀਆਂ, ਮੁੱਖ ਤੌਰ ਦੇ ਉੱਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਸਵਾਲ ਹੈ, ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਸਵਾਲ ਹੈ, ਪੇ ਕਮਿਸ਼ਨ ਦੇ ਬਕਾਏ ਨੇ ਅਤੇ ਇਹਨਾਂ ਨੂੰ ਜਿਹੜੀ ਪਹਿਲਾਂ ਮਿਲਦੀਆਂ ਸਹੂਲਤਾਂ ਸੀਗੀਆਂ ਉਹਦਾ ਸਵਾਲ ਹੈ। ਉਹਨਾਂ ਦੇ ਉੱਤੇ ਇਹਨਾਂ ਨੇ ਚਰਚਾ ਕਰਕੇ ਆਉਣ ਵਾਲੇ ਸਮੇਂ 'ਚ ਸੰਘਰਸ਼ ਨੂੰ ਹੋਰ ਪ੍ਰਚੰਡ ਕਰਨ ਦਾ ਜਿੱਥੇ ਫੈਸਲਾ ਕੀਤਾ ਹੈ, ਉਹਦੇ ਨਾਲ ਹੀ ਸਾਂਝੇ ਸੰਘਰਸ਼ਾਂ ਦੇ ਵਿੱਚ ਵੀ ਇਹਨਾਂ ਨੇ ਮਤਾ ਪਾਸ ਕੀਤਾ ਵੀ ਚਾਹੇ ਉਹ ਫੈਡਰੇਸ਼ਨ ਦਾ ਹੋਵੇ, ਚਾਹੇ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਹੋਵੇ, ਉਹਦੇ ਵਿੱਚ ਵੀ ਕਿਉਂਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਜਿਹੜੀ ਪਹਿਲੇ ਨੰਬਰ 'ਤੇ ਚੱਲ ਰਹੀ ਹੈ, ਉਹਦੇ ਵਿੱਚ ਵੀ ਲਗਾਤਾਰ ਪਹਿਲਾਂ ਵੀ ਹਿੱਸਾ ਪਾ ਰਹੇ ਤੇ ਹੁਣ ਵੀ ਪਾਉਣਗੇ। ਤੇ ਕਿਉਂਕਿ ਇਹ ਸਰਕਾਰ ਜਿਹੜੀ ਜਿਸ ਜਿਹੜੇ ਵਾਅਦੇ ਕਰਕੇ ਆਈ ਸੀ, ਉਹ ਸਾਰੇ ਵਾਅਦਿਆਂ ਤੋਂ ਇਹ ਸਰਕਾਰ ਭੱਜ ਚੁੱਕੀ ਹੈ।
ਸਰ, ਸਰਕਾਰਾਂ ਕੋਲੇ ਲਾਰੇ ਨੇ, ਵਰਕਰਾਂ ਕੋਲੇ ਧਰਨੇ ਨੇ, ਤੀਜਾ ਇਹਦਾ ਰਸਤਾ ਕੀ ਹੈ?
ਤੀਜਾ ਰਸਤਾ ਤਾਂ ਇਹੀ ਹੈ ਵੀ ਜਿਹੜੇ ਕੋਈ ਸਾਡੇ ਹੱਕ ਦੀ ਗੱਲ ਕਰਨਗੇ, ਲੋਕ ਉਹਦੇ ਬਾਰੇ ਪਛਾਣ ਕਰਨਗੇ, ਨਹੀਂ ਤਾਂ ਪਹਿਲਿਆਂ ਖਿਲਾਫ ਵੀ ਲੜੇ ਤੇ ਹੁਣ ਦੇ ਖਿਲਾਫ ਵੀ ਲੜ ਰਹੇ ਹੈ। ਲਗਾਤਾਰ ਲੜਾਈ ਜਿਹੜੀ ਜਾਰੀ ਰਹੂਗੀ।
ਕੱਚੇ ਵਰਕਰ ਨੂੰ ਕਿਸ ਕਿਸ ਤਰ੍ਹਾਂ ਦਾ ਰਾਹ ਅਪਣਾਉਣਾ ਚਾਹੀਦਾ ਜਿਹੜੇ ਕੱਚੇ ਵਰਕਰ ਨੇ, ਤਾਂ ਕਿ ਉਹਨਾਂ ਦੀ ਮੰਨੀ ਜਾਵੇ ਜੀ?
ਕੱਚੇ ਵਰਕਰਾਂ ਨੂੰ ਦੇਖੋ, ਜਿੱਥੇ ਸਾਂਝੇ ਸੰਘਰਸ਼ਾਂ ਦੇ ਵਿੱਚ ਆਪਣਾ ਸ਼ਾਮਲ ਹੋ ਕੇ ਉਹਦੇ ਨਾਲ ਦੀ ਨਾਲ ਜਦ ਤੱਕ ਪੱਕੇ ਮੋਰਚੇ ਨਹੀਂ ਲੱਗਦੇ, ਪੱਕੇ ਮੋਰਚੇ ਲੱਗਣ ਤੋਂ ਬਾਅਦ ਲੋਕਾਂ ਨੂੰ ਹੜਤਾਲਾਂ ਤੱਕ ਜਾਣਾ ਪੈਣਾ, ਸਰਕਾਰ ਦਾ ਸਾਰਾ ਸਿਸਟਮ ਨੂੰ ਜਾਮ ਕਰਨਾ ਪੈਣਾ, ਤਾਂ ਸਰਕਾਰਾਂ ਸੁਣਦੀਆਂ, ਨਹੀਂ ਤਾਂ ਸਰਕਾਰਾਂ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ।
ਤੇ ਜਿਹੜੀਆਂ ਵਿਰੋਧੀ ਧਿਰਾਂ ਹੁੰਦੀਆਂ ਨੇ, ਤੁਹਾਡੇ ਕੋਲ ਆ ਕੇ ਵਾਅਦੇ ਕਰ ਜਾਂਦੀਆਂ ਨੇ, ਜਦੋਂ ਸੱਤਾ 'ਚ ਆਉਂਦੀਆਂ ਨੇ ਤਾਂ ਉਹਨਾਂ ਦੇ ਹੱਥ ਖਾਲੀ ਹੁੰਦੇ ਆ। ਕੀ ਲੱਗਦਾ ਐਸੀ ਕੀ ਮਜਬੂਰੀ ਹੈ ਜੀ?
ਇਹ ਮਜਬੂਰੀਆਂ ਇਹ ਹੈ ਵੀ ਕਿਉਂਕਿ ਜਿਹੜੀਆਂ ਨੀਤੀਆਂ ਤੇ ਪਹਿਲੀਆਂ ਸਰਕਾਰਾਂ ਚੱਲਦੀਆਂ ਹੈ, ਉਹ ਨੀਤੀਆਂ ਨੇ ਉਦਾਰੀਕਰਨ, ਸੰਸਾਰੀਕਰਨ ਤੇ ਨਿੱਜੀਕਰਨ ਨੀਤੀਆਂ ਤੇ ਕਾਰਪੋਰੇਟ ਪੱਖੀ ਨੀਤੀਆਂ। ਚਾਹੇ ਪਹਿਲੀ ਕੋਈ ਕਾਂਗਰਸੀ ਸਰਕਾਰ ਹੋਵੇ, ਚਾਹੇ ਅਕਾਲੀਆਂ ਦੀ ਹੋਵੇ, ਚਾਹੇ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਸਾਰੀਆਂ ਹੀ ਉਹਨਾਂ ਨੀਤੀਆਂ ਤੇ ਚੱਲਦੀ ਹੈ। ਇਸ ਕਰਕੇ ਸਵਾਲ ਹੈ ਉਹਨਾਂ ਨੀਤੀਆਂ ਨੂੰ ਬਦਲਣ ਵਾਸਤੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ, ਇਕੱਲੇ ਮੁਲਾਜ਼ਮਾਂ ਨੂੰ ਨਹੀਂ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ, ਸਾਰੇ ਜਿਹੜੇ ਪੀੜਤ ਲੋਕ ਹੈ ਉਹ ਇਕੱਠੇ ਹੋਣਗੇ ਤਾਂ ਲਾਜ਼ਮੀ ਤੌਰ ਤੇ ਨੀਤੀਆਂ ਬਦਲੀਆਂ ਜਾ ਸਕਦੀਆਂ।
ਜੰਗਲਾਤ ਮਹਿਕਮੇ ਦੇ ਜਿਹੜੇ ਉੱਚ ਅਧਿਕਾਰੀ ਆ, ਉਹਨਾਂ ਦੀ ਪਾਲਿਸੀ ਦੀ ਗੱਲ ਕਰੀਏ ਤਾਂ ਉਹ ਕੀ ਕਹਿੰਦੇ ਨੇ, ਕੀ ਰਵੱਈਆ ਉਹਨਾਂ ਦਾ?
ਰਵੱਈਆ ਦੇਖੋ, ਉੱਚ ਅਧਿਕਾਰੀ ਜਿਹੜੀ ਬਿਊਰੋਕ੍ਰੇਸੀ ਹੈ, ਬਿਊਰੋਕ੍ਰੇਸੀ ਦਾ ਅੱਜ ਆਈ ਏ ਐਸ ਵੀ ਜਿਹੜੇ ਉਹ ਸਾਰਾ ਕੁਝ ਮੌਜਾਂ ਮਾਣ ਰਹੇ ਨੇ, ਐਵੇਂ I F S ਵੀ ਮੌਜਾਂ ਮਾਣ ਰਹੇ ਨੇ, ਤੇ ਬਾਕੀ ਜਿਹੜੇ ਉਹਨਾਂ ਦੀਆਂ ਹਮਦਰਦੀਆਂ, ਜਿਹੜੇ ਥੱਲੇ ਦੇ ਅਧਿਕਾਰੀ ਹੈ, ਛੋਟੇ ਅਧਿਕਾਰੀ ਹੈ, ਉਹਨਾਂ ਦੀਆਂ ਹਮਦਰਦੀਆਂ ਜਿਹੜੀਆਂ ਇਹਨਾਂ ਦੇ ਨਾਲ ਖੜੀਆਂ ਹੈ।